ਦਾ ਨਿਕਾਸ ਜਿਹੜਾ, ਤੁਸੀਂ ਉਹਨਾਂ ਨੂੰ ਇਹ ਮੈਸੇਜ ਦਿੱਤਾ ਕਿ ਪਾਣੀ ਬੰਦ ਕਰ ਦਿਓ?
ਨਹੀਂ, ਬਿਲਕੁਲ ਨਹੀਂ ਕਿਹਾ ਜੀ।
ਹਾਂਜੀ ਭਾਜੀ, ਤੁਹਾਨੂੰ ਇਹਨਾਂ ਨੇ ਕੀ ਕਿਹਾ ਸਰਪੰਚ ਸਾਹਿਬ ਨੇ, ਪਾਣੀ ਬੰਦ ਰੱਖੋ?
ਸਾਨੂੰ ਕਹਿੰਦਾ ਹੁਣ ਜਦੋਂ ਮਿੱਟੀ ਪਾ ਕੇ ਕਹਿੰਦਾ ਪਾਣੀ ਬੰਦ ਰੱਖੋ।
ਕਿੱਥੇ ਸੁੱਟੋਗੇ ਪਾਣੀ ਤੁਸੀਂ?
ਅਸੀਂ ਤਾਂ ਕਹਿਣਾ ਛੱਪੜ 'ਚ ਪਾਣੀ ਪਹੁੰਚਾਓ, ਜਿੱਧਰੋਂ ਮਰਜ਼ੀ ਪਹੁੰਚਾਓ, ਅਸੀਂ ਤਾਂ ਪੰਚਾਇਤ ਨੂੰ ਕਹਿਣਾ।
ਪਾਣੀ ਬੰਦ ਕਰੋ।
ਹਾਂਜੀ ਸਰਪੰਚ ਸਾਹਿਬ, ਹੁਣ ਵੀ ਸਾਡੇ ਹੁੰਦਿਆਂ ਵੀ ਤੁਸੀਂ ਕਹਿ ਰਹੇ ਸੀ।
ਵੇਖ, ਗੁਰੂ ਨੂੰ ਮੰਨਣ ਵਾਲੇ ਝੂਠ ਨਹੀਂ ਬੋਲਣਾ।
ਨਹੀਂ ਸਰਪੰਚ ਸਾਹਿਬ, ਸਰਪੰਚ ਸਾਹਿਬ, ਸੁਣੋ, ਸੁਣੋ, ਇੱਥੇ ਤੁਸੀਂ ਸਾਰੇ ਬੰਦੇ ਅੱਜ ਇੱਥੇ ਖੜੇ ਸੀ।
ਨਹੀਂ ਕਿਹਾ ਆਪਾਂ ਕਿਸੇ ਨੂੰ ਕਿਹਾ ਪਾਣੀ। ਇਹਨੂੰ ਪਰਸੋਂ ਚਲਾਈ ਦੀ ਮੋਟਰ ਪੁੱਛੋ, ਇੱਕ ਵਾਰੀ ਵੀ ਕਿਹਾ ਇਹਨੂੰ? ਇਹਨੂੰ ਕਸਮ ਖਾ ਕੇ ਪੁੱਛਦੇ ਵੀ ਜੇ ਇਹਨੂੰ ਮੈਂ ਕਿਹਾ ਕਿ ਬੰਦ ਕਰ।
ਭਾਜੀ, ਤੁਸੀਂ ਆਪ ਕਿਹਾ ਮੋਟਰ ਚਲਾ ਰਹੇ ਹੋ।
ਚਲਾਈ ਦੀ, ਮੈਂ ਖੁੱਲੀ ਮੋਟਰ ਛੱਡੀ ਦੀ ਇਹਨੇ ਪਰਸੋਂ ਦੀ।
ਨਹੀਂ, ਖੁੱਲੀ ਕਿਉਂ ਛੱਡਣੀ ਉਹਨੇ?
ਛੱਡੀ ਦੀ
ਕੀ ਕਾਰਨ? ਉਹਨਾਂ ਦੇ ਘਰ ਵਾਲੇ ਕਹਿ ਰਹੇ ਆ, ਲੇਡੀਜ਼ ਕਹਿ ਰਹੇ ਆ ਕਿ ਅਸੀਂ ਕੱਪੜੇ ਧੋ ਰਹੇ ਆ।
ਅਸੀਂ ਕਿਹਾ ਕਿ ਕੋਈ ਬੰਦਾ ਕਹਿ ਦੇ ਕਿ ਮੈਂ ਕਿਹਾ ਪਾਣੀ ਬੰਦ ਕਰੋ, ਇਹਨਾਂ ਦੀ ਮਰਜ਼ੀ ਹੈ।
ਹੁਣ ਇਹ ਇੱਕ ਸ਼ਖਸ ਵੱਲੋਂ ਇਹ ਮਿੱਟੀ ਪਾਈ ਗਈ ਆ, ਨਾਲੀ ਪੁਰਾਣੀ ਹੈਗੀ ਸੀ?
ਪੁਰਾਣੀ ਕੱਚੀ ਨਾਲੀ ਚੱਲਦੀ ਸੀ ਇੱਥੇ।
ਤੇ ਪੁਰਾਣੀ ਨਾਲੀ ਜਿਹੜੀ ਆ ਉਹ ਬੰਦ ਕਰਤੀ ਆ?
ਆਪਾਂ ਨਹੀਂ ਕੀਤੀ ਜੀ ਪਾਣੀ।
ਨਹੀਂ, ਉਹਨੇ ਕਰਤੀ ਬੰਦੇ ਨੇ ਬੰਦ।
ਉਸ ਬੰਦੇ ਨੇ।
ਉਹਨੂੰ ਤੁਸੀਂ ਮੈਸੇਜ ਦਿੱਤਾ ਕੋਈ?
ਕਿਹਾ ਉਹਨੂੰ ਵੀ ਨਹੀਂ।
ਕੋਈ ਦਰਖਾਸਤ ਦਿੱਤੀ?
ਉਹ ਕਹਿੰਦਾ ਦਰਖਾਸਤ ਥੋੜੀ ਹੁਣ ਮੈਂ ਦੇਣੀ ਸੀ।
ਭਾਜੀ, ਬੀਡੀਓ ਸਾਹਿਬ ਨੂੰ ਤੁਸੀਂ ਦੇਣੀ ਆ ਵੀ ਸਾਡੇ ਪਿੰਡ ਦਾ ਨਿਕਾਸ ਜਿਹੜਾ ਉਹ ਬੰਦ ਕੀਤਾ ਜਾ ਰਿਹਾ।
ਸੈਕਟਰੀ ਸਾਹਿਬ ਨੂੰ ਮੈਂ ਪਰਸੋਂ ਲਿਆ ਕੇ ਦਿਖਾਇਆ ਸੀ ਮੌਕਾ।
ਜੀ, ਜੀ।
ਪਰਸੋਂ ਆਏ ਸੀ ਸੈਕਟਰੀ ਸਾਹਿਬ ਤੇ ਮੈਂ ਮੌਕਾ ਦੱਸਿਆ ਵੀ ਆ ਇਹਨਾਂ ਨੇ ਨਾਲੀ ਬੰਦ ਕਰ ਦਿੱਤੀ ਆ, ਇਹਦਾ ਕੋਈ ਹੱਲ। ਤੇ ਸੈਕਟਰੀ ਸਾਹਿਬ ਮੈਨੂੰ ਪਤਾ ਕੀ ਕਹਿੰਦੇ ਆ? ਕਹਿੰਦੇ ਵੀ ਮੈਂ ਤੇ ਸਰਪੰਚ ਸਾਹਿਬ ਤੁਹਾਡੇ ਕੋਲੋਂ ਕੰਮ ਬੰਦ ਕਰਾਉਣ ਆਇਆ, ਮੈਨੂੰ ਉੱਪਰੋਂ ਬੜਾ ਪ੍ਰੈਸ਼ਰ ਆ, ਪਿੰਡ ਦਾ ਕੰਮ ਬੰਦ ਕਰ ਦਿਓ। ਪਰਸੋਂ ਦਾ ਉਹ ਪਿੰਡ ਦਾ ਕੰਮ ਬੰਦ ਕਰਾ ਗਏ ਹੋਏ ਆ।
ਆਹ ਤੇ ਇਹਦੇ ਨਾਲ ਤੇ ਬੰਦ ਚੰਗਾ ਵਾ, ਕਿਉਂਕਿ ਇਹ ਨੁਕਸਾਨ ਹੋ ਰਿਹਾ। ਤੁਸੀਂ ਵੇਖ ਰਹੇ ਹੋ ਕਿ ਸਾਰਾ ਹੀ ਟੁੱਟ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਰਸਤਾ ਵਿਖਾਇਆ ਜਾਵੇ। ਇਹ ਘਰਾਂ ਦਾ ਪਾਣੀ ਨਵੀਂ ਗਲੀ ਦੇ ਉੱਤੇ ਲਗਭਗ 5, 7, 10 ਦਿਨ ਹੋਏ ਆ ਤੇ ਨਵੀਂ ਗਲੀ ਦੇ ਉੱਤੇ ਪਾਣੀ ਖੜਾ ਏ, ਔਰ ਇਹਦੇ ਨਾਲ ਤਾਂ ਕੰਮ ਬੰਦ ਹੋਵੇ ਤਾਂ ਉਹ ਚੰਗਾ। ਇਹ ਸਰਕਾਰ ਨੂੰ ਚੂਨਾ ਲੱਗ ਰਿਹਾ ਕਿ ਪੰਚਾਇਤ ਦਾ ਜੋ ਖਰਚਾ ਵਾ, ਜੋ ਇੱਟ ਹੈ, ਉਹ ਕਿਉਂ ਲਗਾਈ ਜਾ ਰਹੀ ਹੈ ਜੇ ਪਾਣੀ ਦਾ ਨਿਕਾਸ ਨਹੀਂ ਹੈ? ਤੇ ਨਿਕਾਸ ਜਿਹੜਾ ਵਾ, ਉਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਕੁਮੈਂਟ ਕਰਕੇ ਦੱਸਣਾ ਸਾਰਿਆਂ ਨੇ ਕਿ ਜ਼ਿੰਮੇਵਾਰੀ ਕਿਹਦੀ ਬਣਦੀ ਆ। ਔਰ ਸਰਪੰਚ ਸਾਹਿਬ ਨਾਲ ਫਿਰ ਗੱਲ ਕਰਦੇ ਆ। ਹਾਂਜੀ ਸਰਪੰਚ ਸਾਹਿਬ, ਹੁਣ ਤੁਸੀਂ ਇਹਨਾਂ ਨੂੰ ਕੀ ਆਸ਼ਵਾਸਨ ਦਿੰਦੇ ਹੋ?
ਮੈਂ ਤੇ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸਾਈਡ ਤੋਂ ਜਾ ਕੇ, ਤੁਹਾਡੇ ਨਾਲ ਨਾਲ ਜਾ ਕੇ ਆਪਣੇ ਗੜੇ 'ਚ ਪਾਣੀ ਸੁੱਟ ਲਓ, ਆਪਾਂ ਨਾਲੀ ਬਣਾ ਕੇ ਦਿੰਦੇ ਆ ਜੀ।
ਦਿਓ ਬਣਾ ਕੇ। ਕਦੋਂ ਤੱਕ ਬਣਾ ਕੇ ਦਿੰਦੇ ਹੋ ਜੀ?
ਇਹ ਜਦੋਂ ਸਾਡਾ ਕੰਮ ਚੱਲਦਾ ਅਜੇ ਤੇ ਫਿਲਹਾਲ।
ਨਹੀਂ, ਜਦੋਂ ਕਿੰਨਾ ਇਹ ਪਾਣੀ ਇੱਦਾਂ ਰਹੇਗਾ?
ਮੇਰੀ ਯਾਰ ਬੇਨਤੀ ਸੁਣ ਲਓ, ਪਲੀਜ਼, ਮੇਰੀ ਬੇਨਤੀ। ਪਰਸੋਂ ਦੇ ਸੈਕਟਰੀ ਸਾਹਿਬ ਮੈਨੂੰ ਕਹਿ ਗਏ ਕਿ ਮੈਨੂੰ ਉੱਪਰੋਂ ਬੜਾ ਪ੍ਰੈਸ਼ਰ ਹੈ, ਤੁਹਾਡੇ ਪਿੰਡ ਦੀ ਸ਼ਿਕਾਇਤਾਂ ਜਾਣ ਡਈ ਆ ਜੀ, ਕੰਮ ਬੰਦ ਕਰ ਦਿਓ। ਮੈਂ ਪਰਸੋਂ ਦਾ ਕੰਮ ਉਹਨਾਂ ਨੇ ਬੰਦ ਕਰਾਇਆ, ਜਦੋਂ ਚੱਲੇਗਾ ਆਪਾਂ ਬਣਾ ਦਿਆਂਗੇ।
ਇਹਨੂੰ ਸ਼ਿਕਾਇਤ ਕਹਿੰਦੇ ਆ, ਕਿਸੇ ਘਰ ਦਾ ਪਾਣੀ ਬੰਦ ਹੋ ਗਿਆ।
ਇਸ ਗੱਲ ਦੀ ਯਾਰ, ਹੋਰ ਸ਼ਿਕਾਇਤ ਕਿਸੇ ਹੋਰ ਕੰਮ ਦੀ ਸੀਗੀ। ਹੋਰ
ਤੇ ਫਿਰ ਇਹ ਕੰਮ ਬੰਦ ਕਿਉਂ ਕਰਵਾਇਆ ਗਿਆ? ਇਹਨਾਂ ਦਾ ਪਾਣੀ ਕਿੱਥੇ ਜਾਏਗਾ ਓਨੇ ਦਿਨ?
ਟੋਟਲੀ ਕਹਿ ਤਾ ਕਿ ਅਸਲ ਪਿੰਡ ਦਾ ਕੰਮ ਬੰਦ ਕਰ ਦਿਓ ਯਾਰ।
ਹੁਣ ਕੋਈ ਰੇਤੇ ਦੀ ਟਰਾਲੀ ਆ ਜਾਏ, ਕੋਈ ਮਿੱਟੀ ਦੀ ਆ ਜਾਏ, ਉਹਦੇ ਨਾਲ ਇਹ ਗਲੀ ਟੁੱਟੇਗੀ ਕਿ ਨਹੀਂ?
ਉਹ ਟੁੱਟਦੀ ਪਈ ਆ, ਉਹਦੇ ਨੁਕਸਾਨ ਤੇ ਹੁੰਦਾ ਹੀ ਪਿਆ।
ਨੁਕਸਾਨ ਹੁੰਦਾ ਪਿਆ ਨਾ। ਤੇ ਸੈਕਟਰੀ ਸਾਹਿਬ ਕੀ ਕਹਿੰਦੇ ਆ, ਪਾਣੀ ਪੈਣ ਦਿਓ?
ਕਹਿੰਦੇ ਵੀ ਕੰਮ ਬੰਦ, ਮੈਨੂੰ ਪ੍ਰੈਸ਼ਰ ਆ ਉੱਪਰੋਂ ਜੀ, ਹਾਈ ਕਮਾਂਡ ਦਾ, ਕੰਮ ਬੰਦ ਕਰ ਦਿਓ।
ਤੇ ਤੁਸੀਂ ਇਹ ਨਹੀਂ ਦੱਸਿਆ ਉਹਨਾਂ ਨੂੰ ਵੀ ਆਹ ਪਾਣੀ ਖੜਾ ਵਾ?
ਦੱਸਿਆ ਯਾਰ, ਸਭ ਕੁਝ ਦੱਸਿਆ ਵੀ ਇਹ ਮਿੱਟੀ ਸੁੱਟ
ਕੌਣ ਨੇ ਸੈਕਟਰੀ ਸਾਹਿਬ, ਨੰਬਰ ਦਿਓਗੇ?
ਹਾਂ, ਦਿੰਦੇ ਆ।
ਦਿਓ, ਨੰਬਰ ਦਿਓ।
ਆ ਜਾਓ, ਆ ਜਾਓ ਨਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ
ਸੈਕਟਰੀ ਸਾਹਿਬ ਨੂੰ ਜਦੋਂ ਫੋਨ ਕੀਤਾ ਗਿਆ ਤਾਂ ਸੈਕਟਰੀ ਸਾਹਿਬ ਦਾ ਫੋਨ ਜੋ ਆ ਉਹਨਾਂ ਚੱਕਿਆ ਨਹੀਂ ਆ, ਬਿਜੀ ਹੋਣਗੇ ਕਿਤੇ। ਲੇਕਿਨ ਗੱਲ ਕਰੀਏ ਤਾਂ ਸਰਪੰਚ ਸਾਹਿਬ ਦਾ ਇੱਕ ਕਹਿਣਾ ਵਾ ਕਿ ਮੈਂ ਸੈਕਟਰੀ ਸਾਹਿਬ ਦੇ ਕਹਿਣ ਤੇ ਕੰਮ ਬੰਦ ਕਰ ਦਿੱਤਾ ਹੈ। ਜੇ ਕੰਮ ਬੰਦ ਹੋ ਗਿਆ ਤੇ ਫਿਰ ਤੁਸੀਂ ਦੱਸੋ ਕਿ ਇਸ ਘਰ ਦਾ ਪਾਣੀ ਕਿੱਥੇ ਜਾਵੇਗਾ? ਔਰ ਇਹ ਜੋ ਸਰਕਾਰੀ ਜੋ ਪੈਸਾ ਵਾ, ਉਸ ਨੂੰ ਚੂਨਾ ਲੱਗ ਰਿਹਾ, ਉਸ ਦੀ ਜੋ ਹੈ ਖੁਰਦ-ਬੁਰਦ ਹੋ ਰਹੀ ਹੈ। ਔਰ ਕਈ ਵਾਰੀ ਤਾਂ ਕੋਈ ਪੈਸੇ ਖਾਂਦਾ ਹੈ, ਲੇਕਿਨ ਇੱਥੇ ਪੈਸੇ ਖਰਾਬ ਕੀਤੇ ਜਾ ਰਹੇ ਆ। ਇੱਕ ਵਾਰ ਪੰਚਾਇਤ ਦੀ ਮਿੱਟੀ ਪੈ ਗਈ ਆ, ਇੱਕ ਵਾਰ ਇੱਟ ਲੱਗ ਗਈ ਆ, ਦੂਸਰੀ ਵਾਰ ਇਹ ਬੈਠ ਜਾਏਗੀ, ਫਿਰ ਦੁਬਾਰਾ ਖਜ਼ਾਨੇ ਉੱਤੇ ਬੋਝ ਪਏਗਾ, ਫਿਰ ਦੁਬਾਰਾ ਅੱਗੇ ਰਿਪੇਅਰਾਂ ਹੋਣਗੀਆਂ। ਔਰ ਪਹਿਲਾਂ ਹੀ ਲਗਭਗ ਪਹਿਲੀ ਵਾਰ ਇਹ ਗਲੀ ਬਣੀ ਹੋਵੇਗੀ। ਮੈਂ ਗੱਲ ਕਰਾਂਗਾ ਸਰਪੰਚ ਸਾਹਿਬ, ਪਹਿਲੀ ਵਾਰੀ ਬਣੀ ਆ ਕਿ ਜਾਂ ਅੱਗੇ ਵੀ ਬਣੀ ਸੀ?
ਪਹਿਲੀ ਵਾਰੀ ਬਣੀ ਹੈ ਜੀ।
ਤੇ ਪਹਿਲੀ ਵਾਰੀ ਬਣਨ ਦਾ ਇਹੀ ਕਾਰਨ ਰਹਿ ਗਿਆ?
ਇਸ ਤੋਂ ਪਹਿਲਾਂ ਇੱਥੇ ਥੱਲੇ ਇੱਟ ਲੱਗੀ ਹੋਈ ਹੈ, ਕਾਫੀ ਸਾਲ ਪਹਿਲਾਂ ਇੱਟ ਲੱਗੀ ਸੀ। ਹੁਣ ਫਿਰ ਉਹ ਨੀਵੀਂ ਹੋ ਗਈ, ਉਹਦੇ ਉੱਤੇ ਮਿੱਟੀ ਪਾ ਕੇ ਦੁਬਾਰਾ ਪਾ ਕੇ ਫਿਰ ਟਾਇਲ ਲਗਾਈ ਹੈ ਜੀ।
ਤੇ ਜਿਹੜੀ ਹੁਣ ਇਹਦਾ ਕੀ ਤੁਸੀਂ ਹੱਲ ਕਰਦੇ ਹੋ, ਹੁਣ ਕੀ ਕਰਦੇ ਹੋ?
ਅਸੀਂ ਕਹਿੰਦੇ ਹਾਂ ਜਿੱਦਣ ਵੀ ਕੰਮ ਚੱਲਦਾ, ਦੂਸਰੀ ਸਾਈਡ ਨੂੰ ਆਪਾਂ ਨਾਲੀ ਪੱਕੀ ਬਣਾ ਕੇ ਇਹਨਾਂ ਦੇ ਗੜੇ ਵਿੱਚ ਪਾਣੀ ਸੁੱਟਿਆ ਜਾਏਗਾ। ਠੀਕ ਹੈ ਜੀ। ਠੀਕ।
ਹੁਣ ਅਸੀਂ ਗੱਲ ਕਰੀਏ ਤਾਂ ਇੱਥੇ ਪਿੰਡ ਵਾਸੀ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇੱਥੇ ਇਹ ਜੋ ਘਰਾਂ ਦਾ ਪਾਣੀ ਹੈ, ਛੱਪੜ 'ਚ ਜਾਣਾ ਚਾਹੀਦਾ ਜਾਂ ਗਲੀਆਂ 'ਚ ਰਹਿਣਾ ਚਾਹੀਦਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜਾ ਗਲੀਆਂ ਦਾ ਪਾਣੀ ਹੈ, ਇਹ ਲੋਕਾਂ ਦੇ ਘਰਾਂ ਦਾ ਗਲੀ 'ਚ ਰਹਿਣਾ ਚਾਹੀਦਾ ਹੈ ਕਿ ਜਾਂ ਛੱਪੜ 'ਚ ਜਾਣਾ ਚਾਹੀਦਾ?
ਮਹਾਰਾਜ, ਜਾਣਾ ਤਾਂ ਚਾਹੀਦਾ ਇਹ ਪਾਣੀ ਛੱਪੜ 'ਚ।
ਹਾਂਜੀ।
ਲੇਕਿਨ ਸਾਡੇ ਪਿੰਡ ਦੇ ਕੁਝ ਲੋਕ ਇਹੋ ਜਿਹੇ ਗੰਦੇ ਲੋਕ ਨੇ, ਮੈਂ ਗੰਦੇ ਉਹਨਾਂ ਨੂੰ ਬੋਲਾਂਗਾ, ਜਿਹੜੇ ਚਾਹੁੰਦੇ ਆ ਵੀ ਸਰਪੰਚ ਜਿਹੜਾ ਕੰਮ ਕਰਨ ਡਿਆ ਉਹ ਵੀ ਨਾ ਹੋਵੇ ਤੇ ਲੋਕਾਂ ਦੀ ਵੀ ਆਪਸ ਵਿੱਚ ਵੀ ਲੜਾਈ ਲੱਗੀ ਰਹੇ।
ਬਸ ਲੜਾਈ ਚਾਹੁੰਦੇ ਆ ਕੁਝ ਲੋਕ, ਬਿਲਕੁਲ, ਬਿਲਕੁਲ। ਕਿਸੇ ਦਾ ਜੋ ਸੁਧਾਰ ਪਿੰਡ ਦਾ ਹੋ ਰਿਹਾ ਉਹ ਨਹੀਂ ਹੋਣ ਦਿੰਦੇ।
ਬਿਲਕੁਲ ਨਾ ਹੋਏ, ਬਿਲਕੁਲ ਨਾ ਹੋਏ। ਇਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਸੰਨ 47 ਦਾ ਸੀ ਉਹ ਰਹੇ।
ਉਹੋ ਹੀ ਰਵੇ, ਪਿੰਡ ਡਿਵੈਲਪ ਨਾ ਹੋਵੇ।
ਬਿਲਕੁਲ ਜੀ।
ਤੇ ਜੇ ਗੱਲ ਕਰੀਏ ਤਾਂ ਇਹ ਪਿੰਡ ਦੇ ਲੋਕਾਂ ਦਾ ਕਹਿਣਾ ਵਾ, ਔਰ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਛੱਪੜ ਆ ਪਿੰਡ ਘੇਸਲ ਦਾ, ਗਲੀਆਂ ਪਾਣੀ ਨਾਲ ਭਰੀਆਂ ਨੇ ਔਰ ਛੱਪੜ ਸੁੱਕਾ ਹੈ। ਛੱਪੜ ਵੇਖ ਸਕਦੇ ਹੋ, ਛੱਪੜ ਭਰਿਆ ਹੋਣਾ ਚਾਹੀਦਾ ਸੀ, ਗਲੀਆਂ ਸੁੱਕੀਆਂ ਚਾਹੀਦੀਆਂ ਸੀ, ਲੇਕਿਨ ਗਲੀਆਂ ਜੋ ਪਾਣੀ ਨਾਲ ਭਰੀਆਂ ਨੇ ਔਰ ਛੱਪੜ ਜੋ ਹੈ ਪੂਰਾ ਸੁੱਕਾ ਪਿਆ ਏ। ਇਹ ਪਿੰਡ ਘੇਸਲ ਦਾ ਦੀਨਾਨਗਰ ਹਲਕੇ 'ਚ ਪੈਂਦਾ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਏ। ਇਹ ਗਲੀ ਕਿੰਨਾ ਸਮਾਂ ਹੋਰ ਕੱਢੇਗੀ, ਕਿੰਨੇ ਦਿਨ ਹੋਰ ਨਿਕਲਣਗੇ? ਨਾ ਇੱਥੇ ਸਾਲ ਨਿਕਲਣੇ ਆ, ਨਾ ਇੱਥੇ ਮਹੀਨੇ ਨਿਕਲਣੇ ਆ। ਲਗਭਗ 5-7 ਦਿਨਾਂ ਦੇ ਵਿੱਚ ਵਿੱਚ ਇਹ ਗਲੀ ਜਿਹੜੀ ਆ, ਇਹ ਕੰਡਮ ਹੋਣ ਵਾਲੀ ਆ। ਇਹ ਗੱਲ ਕਰੀਏ ਤਾਂ ਇਹ ਘੇਸਲ ਪਿੰਡ ਹੈ, ਜ਼ਿਲ੍ਹਾ ਗੁਰਦਾਸਪੁਰ ਦਾ ਔਰ ਦੀਨਾਨਗਰ ਹਲਕੇ 'ਚ ਪੈਂਦਾ ਹੈ। ਔਰ ਦੀਨਾਨਗਰ ਹਲਕੇ ਦੇ ਵਿੱਚ ਇਹ ਪਤਾ ਨਹੀਂ ਕਿ ਲਗਭਗ 20 ਸਾਲ ਬਾਅਦ ਇਹ ਗਲੀ ਬਣੀ ਹੋਣੀ ਹੈ। ਤੇ ਜੇ ਗਲੀ 10-20 ਸਾਲ ਬਾਅਦ ਬਣੀ ਹੈ, ਤਾਂ ਗਲੀ ਬਣਨ ਤੋਂ ਬਾਅਦ ਅੱਜ ਪਾਣੀ ਫੇਰ ਖੜ ਗਿਆ, ਅੱਜ ਪਾਣੀ ਫੇਰ ਖੜ ਗਿਆ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਜਿਵੇਂ ਇਹ ਆਟੋ ਜਾ ਰਿਹਾ, ਇਸ ਆਟੋ ਵਾਲੇ ਨੇ ਇਸ ਦੇ ਉੱਤੋਂ ਲੰਘਣਾ ਹੈ। ਥੋੜੇ ਸਮੇਂ ਬਾਅਦ ਟਰਾਲੀਆਂ ਵੀ ਨਿਕਲਣੀਆਂ ਨੇ। ਔਰ ਇਹ ਗਲੀ ਜਿਹੜੀ ਆ ਕਿੰਨੇ ਦਿਨ ਹੋਰ ਚੱਲੇਗੀ? ਤੇ ਸਰਪੰਚ ਜਿਹੜੇ ਆ, ਸਰਪੰਚ ਪਿੰਡ ਦੇ ਕੀ ਕਰ ਰਹੇ ਆ? ਕਿਉਂ ਨਹੀਂ ਵੇਖ ਰਹੇ ਗਲੀਆਂ ਦੇ ਨਿਕਾਸ ਵੱਲ? ਔਰ ਗਲੀ ਦਾ ਜੋ ਕੰਮ ਲਾਇਆ, ਉਸ ਵਿੱਚ ਪਹਿਲਾਂ ਕਿਉਂ ਨਹੀਂ ਵੇਖਿਆ ਗਿਆ ਕਿ ਪ੍ਰੋਪਰ ਨਿਕਾਸ ਕਿੱਧਰ ਕੱਢਿਆ ਜਾਵੇਗਾ? ਗੱਲ ਕਰਦੇ ਆ ਕਿ ਪਿੰਡ ਦਾ ਸਰਪੰਚ ਜਿਹੜਾ ਹੈ, ਉਹ ਇੱਕ ਜ਼ਿੰਮੇਵਾਰ ਬੰਦਾ ਹੁੰਦਾ ਹੈ।
ਉਸ ਦੀ ਕੀ ਕਾਰਵਾਈ ਬਣਦੀ ਹੈ? ਉਸ ਦੇ ਧਿਆਨ ਵਿੱਚ ਕਿਉਂ ਨਹੀਂ ਹੈ ਕਿ ਇੱਕ ਘਰ ਦਾ ਪਾਣੀ ਜੋ ਹੈ ਉਹ ਨਾਲੀ ਦੀ ਬਜਾਏ ਅੱਜ ਸੜਕ ਦੇ ਉੱਤੇ ਤੁਰਿਆ ਫਿਰ ਰਿਹਾ ਔਰ ਨਵੀਂ ਗਲੀ ਦੇ ਉੱਤੇ, ਬਿਲਕੁਲ ਨਵੀਂ ਹੈ, ਹੋ ਸਕਦਾ 10 ਦਿਨ ਨਾ ਹੋਏ ਹੋਣ ਗਲੀ ਬਣੀ ਨੂੰ। ਜੇ ਤਸਵੀਰਾਂ ਇਸੇ ਤਰ੍ਹਾਂ ਦੀਆਂ ਹੋਣਗੀਆਂ, ਜੇ ਹਾਲਾਤ ਇਸੇ ਤਰ੍ਹਾਂ ਦੇ ਰਹਿਣਗੇ, ਤਾਂ ਫਿਰ ਲੋਕਾਂ ਦਾ ਇਹ ਸੁਧਾਰ ਕਦੋਂ ਹੋਵੇਗਾ? ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਰਾ ਜੀ, ਇਹ ਪਾਣੀ ਜਿਹੜਾ ਇੱਥੇ ਕਿਉਂ ਸੁੱਟਿਆ ਜਾ ਰਿਹਾ ਤੁਹਾਡੇ ਵੱਲੋਂ?
ਇਹ ਪਹਿਲਾਂ ਸਾਡੀ ਇਹ ਨਾਲੀ ਪਈ ਦੀ, ਥੱਲੇ ਪੈਪ ਪਏ ਦੇ ਨੇ ਇਹਦੇ। ਇਹ ਪਾਣੀ ਨਾਲ ਨਾਲ ਗਿਆ, ਰਮੇਸ਼ ਕੁਮਾਰ ਨੇ ਮਿੱਟੀ ਪਾਤੀ ਆ ਸਰਪੰਚ ਸਾਹਿਬ ਨੂੰ।
ਨਹੀਂ, ਤੁਸੀਂ ਪਾਣੀ ਨਾਲੀ 'ਚ ਸੁੱਟਣਾ ਵਾ, ਨਾਲੀ ਤੁਹਾਡੀ ਕਿਹੜੀ ਹੈ?
ਨਾਲੀ ਇੱਥੇ ਥੱਲੇ ਪੈਪ ਪਏ ਦੇ ਨੇ ਆ।
ਥੱਲੇ ਇਹਦੇ ਉੱਤੇ ਪੈਪ ਪਿਆ ਵਾ?
ਹਾਂ, ਪੈਪ ਪਿਆ ਥੱਲੇ।
ਤੁਹਾਡਾ ਪਾਣੀ ਪੈਪ ਵਿੱਚ ਕਿਉਂ ਨਹੀਂ ਜਾ ਰਿਹਾ?
ਇਹ ਜੀ ਅੱਗੇ ਮਿੱਟੀ ਪਾਤੀ ਆ ਰਮੇਸ਼ ਕੁਮਾਰ ਨੇ।
ਇਹ ਦੱਸੋ ਕਿ ਆ ਜੋ ਤੁਹਾਡਾ ਪਾਣੀ ਉਸ ਨਾਲੀ 'ਚ ਜਾਂਦਾ ਸੀ, ਤਾਂ ਇਸ ਤਰਫ ਪਹਿਲੇ ਨਾਲੀ ਨਹੀਂ ਸੀ?
ਨਹੀਂ, ਨਾਲੀ ਕੋਈ ਨੀ, ਨਾਲੀ ਇਧਰੋਂ ਦੀ ਪਈ ਦੀ ਪਹਿਲਾਂ। ਨਾਲੀ ਇਸੇ ਤਰ੍ਹਾਂ ਜਿੱਥੋਂ ਮਿੱਟੀ ਦਾ ਢੇਰ ਲੱਗਦਾ ਵਾ, ਨਾਲੀ ਇੱਥੇ ਹੀ।
ਤੇ ਇਹਨਾਂ ਘਰਾਂ ਦਾ ਪਾਣੀ ਕਿੱਥੇ ਜਾਂਦਾ ਜਿਹੜੇ ਪਿਛਲੇ ਘਰ ਨੇ?
ਇਹਨਾਂ ਘਰਾਂ ਦਾ ਪਾਣੀ ਛੱਪੜ ਨੂੰ ਜਾਂਦਾ ਸਾਰਿਆਂ ਦਾ।
ਇਹਨਾਂ ਦਾ ਪਰੇ ਨੂੰ ਜਾਂਦਾ ਹੈ।
ਛੱਪੜ ਨੂੰ।
ਤੇ ਤੁਹਾਡਾ ਪਾਣੀ ਪਹਿਲਾਂ ਕਿੱਥੇ ਜਾਂਦਾ ਸੀ?
ਸਾਡਾ ਸਭ 3 ਸਾਲ ਤੋਂ ਇੱਥੇ ਨਾਲੀ 'ਚ ਜਾਂਦਾ ਛੱਪੜ ਦੇ ਵਿੱਚ।
ਅੱਛਾ, ਪਹਿਲੇ ਇੱਥੇ ਜਾਂਦਾ ਸੀ, ਜਦੋਂ ਤੋਂ ਇਹ ਬਣੀ ਆ ਤੇ ਇਹ ਨਾਲੀ ਬੰਦ ਹੋ ਗਈ।
ਨਾਲੀ ਗਲੀ ਬਣਨ ਤੋਂ ਪਹਿਲਾਂ ਸਾਡਾ ਪਾਣੀ ਜਿਹੜਾ ਛੱਪੜ ਦੇ ਵਿੱਚ ਜਾਂਦਾ ਸੀ, 3 ਸਾਲ ਹੋ ਗਿਆ ਪਾਣੀ ਜਾਂਦੇ ਨੂੰ। ਪਿਛਲੇ ਸਾਲ ਵੀ ਇਹਨੇ ਮਿੱਟੀ ਪਾਤੀ ਰਮੇਸ਼ ਕੁਮਾਰ ਨੇ, ਪੰਚਾਇਤ ਨੇ ਆਪਣਾ ਟਰੈਕਟਰ ਲਾ ਕੇ ਸਾਫ਼ ਕੀਤੀ ਤੇ ਪਾਣੀ ਨੇ ਫਿਰ ਛੱਪੜ 'ਚ ਸੁੱਟਿਆ ਸੀ। ਇਹ ਹੁਣ ਫਿਰ ਉਹਨੇ ਰਮੇਸ਼ ਕੁਮਾਰ ਨੇ ਮਿੱਟੀ ਪਾਤੀ ਆਣ ਕੇ ਰਾਹ ਦੇ ਵਿੱਚ।
ਚਲੋ ਜੀ, ਗੱਲ ਕੀਤੀ ਜਾਏਗੀ ਰਮੇਸ਼ ਕੁਮਾਰ ਨਾਲ ਕਿ ਜੇ ਮਿੱਟੀ ਤੁਸੀਂ ਪਾਈ ਹੈ ਤਾਂ ਮਿੱਟੀ ਪਾਉਣ ਦਾ ਕਾਰਨ ਇਹ ਨਹੀਂ ਬਣਦਾ ਕਿ ਤੁਸੀਂ ਨਾਲੀਆਂ ਬੰਦ ਕਰ ਦਿਓ। ਤੁਸੀਂ ਆਪਣੀ ਜਗ੍ਹਾ ਵਿੱਚ ਪਾਉਣੀ ਆ, ਚਾਹੇ ਆਪਣੀ ਜਗ੍ਹਾ 10-10 ਫੁੱਟ ਉੱਚੀ ਕਰ ਲਓ, ਲੇਕਿਨ ਨਾਲੀ ਬੰਦ ਕਰ ਦੇਣੀ ਔਰ ਨਾਲੀ ਦੇ ਉੱਤੇ ਜੋ ਹੈ ਮਿੱਟੀ ਪਾ ਕੇ ਔਰ ਨਿਕਾਸ ਜਿਹੜਾ ਉਹ ਬੰਦ ਕਰ ਦੇਣਾ।
ਇਹ ਵੀ ਛੱਪੜ ਦੀ ਜਗ੍ਹਾ ਵਾ, ਇਹ ਵੀ ਛੱਪੜ ਦੀ ਜਗ੍ਹਾ ਵਾ।
ਇਹ ਤਾਂ ਮਹਿਕਮਾ ਵੇਖੇਗਾ ਨਾ ਜਿਹਨੇ ਤੁਸੀਂ ਕੰਪਲੇਂਟ ਦਰਖਾਸਤ ਦਿੱਤੀ ਹੈ ਕਿ ਛੱਪੜ ਦੀ ਜਗ੍ਹਾ ਹੈ?
ਨਹੀਂ, ਨਹੀਂ, ਦਰਖਾਸਤ ਨਹੀਂ ਦਿੱਤੀ।
ਤੁਹਾਨੂੰ ਕੋਈ ਪਤਾ ਵਾ ਇਹਦਾ ਕੀ ਹੈ? ਕਾਗਜ਼ ਵੇਖੇ ਤੁਸੀਂ?
ਹਾਂਜੀ, ਹਾਂਜੀ, ਸਾਡੇ ਪਤਾ ਜੀ, ਸਾਡੇ ਕੋਲ ਨਕਸ਼ਾ, ਸਾਡੇ ਨੰਬਰਾਂ ਦੇ ਨਾਲ ਬੋਲਦਾ ਛੱਪੜ ਹੈ ਜੀ ਸਾਡੇ ਕੋਲ, ਮੇਰੇ ਕੋਲ ਨਕਸ਼ਾ ਪੂਰਾ ਇਹਦਾ।
ਤੁਸੀਂ ਆਪਣੇ ਨਿਕਾਸ ਦੀ ਗੱਲ ਕਰ ਰਹੇ ਹੋ, ਮੈਂ ਤੁਹਾਡੇ ਕੋਲ ਨਿਕਾਸ ਦੀ ਗੱਲ ਕਰਨਾ ਹੈ। ਤੁਹਾਡੇ ਪਿੰਡ ਦੀ ਮੈਂ ਕਢਵਾਉਣ ਨਹੀਂ ਆਇਆ ਕਿ ਕਿਹੜੀ ਜਗ੍ਹਾ।
ਨਹੀਂ, ਗੱਲ ਵੈਸੇ ਦੱਸਿਆ ਤੁਹਾਨੂੰ ਅਸੀਂ।
ਨਹੀਂ, ਕੋਈ ਗੱਲ ਨਹੀਂ, ਇਹ ਬਾਅਦ ਵਿੱਚ ਵੇਖਿਆ ਜਾਵੇਗਾ, ਲੇਕਿਨ ਕੀ ਹੈ ਕਿ ਇਹਦੇ ਅਕਾਊਂਟ ਨਹੀਂ ਗਾ। ਇਸ ਚੀਜ਼ਾਂ ਦਾ ਜ਼ਿੰਮੇਵਾਰ ਜੋ ਹੈ ਸਰਪੰਚ ਹੁੰਦਾ, ਜ਼ਿੰਮੇਵਾਰੀ ਲੈਂਦਾ ਹੈ। ਕਿਉਂ ਇਸ ਦੇ ਘਰ ਕੇ ਜੇ ਪਹਿਲਾਂ ਪਾਣੀ ਚੱਲਦਾ ਸੀ, ਫਿਰ ਗਲੀ ਬਣਾਉਣ ਦੀ ਕੀ ਲੋੜ ਸੀ? ਜੇ ਗਲੀ ਬਣਾ ਦਿੱਤੀ, ਇਹਨਾਂ ਵਾਸਤੇ ਮੁਸੀਬਤ ਖੜ੍ਹੀ ਕਰ ਦਿੱਤੀ ਹੈ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।